ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਕਈ ਭੈਣ ਭਰਾ ਕਮੈਂਟ ਬਾਕਸ ਦੇ ਵਿੱਚ ਲਿਖਦੇ ਆ ਕਿ ਅਸੀਂ ਸਵੇਰੇ ਜਲਦੀ ਉੱਠਣਾ ਚਾਹੁੰਦੇ ਆ, ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਡੇ ਤੋਂ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ। ਕਹਿੰਦੇ ਅਸੀਂ ਵੀ ਅੰਮ੍ਰਿਤ ਵੇਲੇ 'ਚ ਉੱਠ ਕੇ ਪਾਠ ਕਰਕੇ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ, ਉਹਨਾਂ ਦੀ ਬਰਕਤ ਹਾਸਲ ਕਰਨਾ ਚਾਹੁੰਦੇ ਆ, ਪਰ ਪਤਾ ਨਹੀਂ ਕੀ ਗੱਲ ਆ ਵੀ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਨੂੰ ਸਵੇਰੇ ਜਾਗ ਨਹੀਂ ਆਉਂਦੀ। ਜੇ ਜਾਗ ਆ ਜਾਂਦੀ ਆ ਤਾਂ ਕਹਿੰਦੇ ਬਿਸਤਰ ਤੋਂ ਉੱਠਿਆ ਹੀ ਨਹੀਂ ਜਾਂਦਾ। ਸਵੇਰੇ ਸਵੇਰ ਆਲਸ ਇੰਨਾ ਘੇਰਾ ਪਾਉਂਦਾ ਏ, ਨੀਂਦ ਇੰਨਾ ਘੇਰਾ ਪਾਉਂਦੀ ਆ ਕਿ ਅਸੀਂ ਉੱਠ ਕੇ ਵੀ ਫਿਰ ਦੁਬਾਰਾ ਸੌਂ ਜਾਂਦੇ ਆ। ਤਾਂ ਦੱਸੋ ਅਸੀਂ ਕੀ ਕਰੀਏ? ਤਾਂ ਸੰਗਤ ਜੀ, ਕੁਝ ਆਦਤਾਂ ਇੰਨੀਆਂ ਕੁ ਪੱਕ ਗਈਆਂ ਹੁੰਦੀਆਂ ਨੇ ਕਿ ਉਹਨਾਂ ਨੂੰ ਬਦਲਣਾ ਥੋੜ੍ਹਾ ਜਿਹਾ ਔਖਾ ਹੁੰਦਾ ਏ। ਤਾਂ ਇਦਾਂ ਹੀ ਜੇਕਰ ਤੁਹਾਨੂੰ ਸ਼ੁਰੂ ਤੋਂ ਲੇਟ ਤੱਕ ਸੌਣ ਦੀ ਆਦਤ ਆ, ਇਹ ਆਦਤ ਹੌਲੀ-ਹੌਲੀ ਬਦਲੇਗੀ। ਇਹ ਨਹੀਂ ਆ ਵੀ ਜੇ ਤੁਸੀਂ ਪਹਿਲਾਂ 7-8 ਵਜੇ ਉੱਠਦੇ ਸੀ ਤਾਂ ਹੁਣ ਤੁਸੀਂ ਸਵੇਰੇ 3 ਤੋਂ 4 ਵਜੇ ਦੇ ਵਿੱਚ ਉੱਠਣ ਦੀ ਕੋਸ਼ਿਸ਼ ਕਰ ਰਹੇ ਹੋ, ਤਾਂ ਫਿਰ ਇਹ ਔਖਾ ਤਾਂ ਲੱਗੇਗਾ। ਤੁਸੀਂ ਹੌਲੀ-ਹੌਲੀ ਆਪਣੇ ਸਮੇਂ ਦੇ ਵਿੱਚ ਬਦਲਾਵ ਕਰੋ। ਜੇ ਤੁਸੀਂ ਪਹਿਲਾਂ 7 ਵਜੇ ਉੱਠਦੇ ਸੀ ਤਾਂ ਅੱਧੇ ਅੱਧੇ ਘੰਟੇ ਦਾ ਫਰਕ ਪਾਓ। ਇੱਕ ਇੱਕ ਹਫ਼ਤਾ ਅੱਧੇ ਅੱਧੇ ਘੰਟੇ ਤੇ ਕੰਮ ਕਰੋ, ਪਰ ਨਿਰਾਸ਼ ਨਾ ਹੋਵੋ। ਜੇ ਤੁਸੀਂ ਮਨ ਦੇ ਵਿੱਚ ਪੱਕਾ ਇਰਾਦਾ ਬਣਾ ਲਿਆ ਏ, ਜੇ ਤੁਹਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੋ ਗਿਆ ਏ ਨਾ, ਤਾਂ ਬਸ ਫਿਰ ਕੁਝ ਕੁ ਦਿਨਾਂ ਤੱਕ ਇਹ ਮਿਹਨਤ ਹੋਰ ਕਰ ਲਓ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਹਾਡਾ ਅੰਮ੍ਰਿਤ ਵੇਲਾ ਜ਼ਰੂਰ ਬਣ ਜਾਵੇਗਾ। ਬਸ ਥੋੜ੍ਹਾ ਜਿਹਾ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਹੈ ਕਿ ਇੱਕ ਤਾਂ ਰਾਤ ਨੂੰ ਜਲਦੀ ਸੌਣ ਦੀ ਕੋਸ਼ਿਸ਼ ਕਰੋ, ਕਿਉਂਕਿ ਜੇ ਆਪਾਂ ਰਾਤ ਨੂੰ 9 ਤੋਂ 10 ਕੁ ਦੇ ਵਿਚਕਾਰ ਸੌਂ ਜਾਵਾਂਗੇ ਤਾਂ ਫਿਰ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਆਸਾਨ ਹੋ ਜਾਂਦਾ ਹੈ, ਕਿਉਂਕਿ ਸਾਡੇ ਸਰੀਰ ਨੂੰ ਲੋੜੀਂਦੀ ਨੀਂਦ ਵੀ ਚਾਹੀਦੀ ਆ। ਅਤੇ ਖਾਸ ਕਰਕੇ ਜਿਨ੍ਹਾਂ ਨੂੰ ਹੁਣ ਆਦਤ ਪੈ ਗਈ ਆ ਕਿੰਨੇ ਕਿੰਨੇ ਘੰਟੇ ਸੌਣ ਦੀ, ਤਾਂ ਉਹ ਇੱਕਦਮ ਜੇਕਰ ਆਪਣੇ ਸੌਣ ਦਾ ਸਮਾਂ ਘਟਾ ਦੇਣਗੇ ਤਾਂ ਫਿਰ ਸਰੀਰ ਨੂੰ ਥੋੜ੍ਹਾ ਜਿਹਾ ਤਾਂ ਫਰਕ ਪਵੇਗਾ। ਤਾਂ ਇਸ ਕਰਕੇ ਨਾ ਥੋੜ੍ਹਾ ਥੋੜ੍ਹਾ ਸਮਾਂ ਘਟਾਓ ਆਪਣੀ ਨੀਂਦ ਦਾ, ਤਾਂ ਆਪਣੇ ਆਪ ਸਭ ਕੁਝ ਸੈੱਟ ਹੋ ਜਾਣਾ ਹੈ। ਬਾਕੀ ਰਾਤ ਨੂੰ ਸੌਣ ਵੇਲੇ ਹਰ ਰੋਜ਼ ਹੀ ਗੁਰਬਾਣੀ ਦਾ ਪਾਠ ਕਰਕੇ ਸੋਇਆ ਕਰੋ, ਕਿਉਂਕਿ ਇਹ ਨਹੀਂ ਹੈ ਵੀ ਜੇ ਹੁਣ ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਗਿਆ ਤਾਂ ਹੁਣ ਅਸੀਂ ਬਾਕੀ ਦਿਨ ਦੇ ਵਿੱਚ ਪਾਠ ਨਹੀਂ ਕਰ ਸਕਦੇ। ਨਹੀਂ, ਕਰ ਸਕਦੇ ਹਾਂ। ਪੂਰੇ ਹੀ ਦਿਨ ਦੇ ਵਿੱਚ ਅਸੀਂ ਜਦੋਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਨਾਮ ਜਪਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਤਾਂ ਸਾਡਾ ਭਲਾ ਹੁੰਦਾ ਹੈ। ਸਾਡਾ ਕੀਤਾ ਹੋਇਆ ਪਾਠ, ਸਾਡੀ ਕੀਤੀ ਹੋਈ ਭਜਨ ਬੰਦਗੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪ੍ਰਵਾਨ ਹੁੰਦੀ ਆ। ਪਰ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ, ਅੰਮ੍ਰਿਤ ਵੇਲੇ ਦੇ ਬਹੁਤ ਜ਼ਿਆਦਾ ਫਾਇਦੇ ਨੇ, ਇਸ ਕਰਕੇ ਅੰਮ੍ਰਿਤ ਵੇਲੇ ਉੱਠਣ ਨੂੰ ਕਿਹਾ ਜਾਂਦਾ ਹੈ। ਪਰ ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਨਾ, ਤਾਂ ਕੋਈ ਗੱਲ ਨਹੀਂ, ਤੁਸੀਂ ਜਦੋਂ ਹੀ ਉੱਠਦੇ ਹੋ ਉਦੋਂ ਉੱਠ ਕੇ ਨਾਮ ਜਪੋ, ਦੁਪਹਿਰ ਵੇਲੇ ਨਾਮ ਜਪੋ। ਰਾਤ ਨੂੰ ਸੌਣ ਤੋਂ ਪਹਿਲਾਂ ਤਾਂ ਜ਼ਰੂਰ ਹੀ ਜਪਣਾ ਹੈ, ਕਿਉਂਕਿ ਰਾਤ ਨੂੰ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਵਾਂਗੇ ਤਾਂ ਅੰਮ੍ਰਿਤ ਵੇਲੇ ਉੱਠਣਾ ਬਹੁਤ ਆਸਾਨ ਹੋ ਜਾਂਦਾ ਹੈ। ਸੰਗਤ ਜੀ, ਯਕੀਨ ਕਰਕੇ ਜਾਣੋ, ਜੇਕਰ ਤੁਸੀਂ ਰਾਤ ਨੂੰ ਸੌਣ ਵੇਲੇ 10 ਤੋਂ 15 ਮਿੰਟ ਵਾਹਿਗੁਰੂ ਜੀ ਦੀ ਯਾਦ ਦੇ ਵਿੱਚ ਬੈਠ ਜਾਂਦੇ ਹੋ ਨਾ, ਤਾਂ ਫਿਰ ਤੁਹਾਨੂੰ ਅੰਮ੍ਰਿਤ ਵੇਲੇ ਆਪਣੇ ਆਪ ਜਾਗ ਆਵੇਗੀ, ਫਿਰ ਆਲਸ ਨੀਂਦ ਘੇਰਾ ਨਹੀਂ ਪਾਉਂਦੀ। ਯਕੀਨ ਕਰਕੇ ਜਾਣੋ, ਤੁਸੀਂ ਰਾਤ ਨੂੰ 10-15 ਮਿੰਟ ਗੁਰੂ ਚਰਨਾਂ ਦਾ ਧਿਆਨ ਧਰ ਕੇ ਬੈਠੋ, ਭਾਵੇਂ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ, ਭਾਵੇਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਤਾਂ ਹਰੇਕ ਗੁਰਸਿੱਖ ਦੇ ਲਈ ਜ਼ਰੂਰੀ ਆ। ਰਾਤ ਨੂੰ ਜਦੋਂ ਆਪਾਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸੌਂਦੇ ਆ, ਤਾਂ ਇੱਕ ਤਾਂ ਸਾਨੂੰ ਡਰ ਭੈ ਨਹੀਂ ਲੱਗਦਾ। ਕਈ ਲੋਕ ਕਹਿ ਦਿੰਦੇ ਨਾ, ਰਾਤ ਨੂੰ ਸਾਨੂੰ ਦਬਾਅ ਪੈਂਦਾ ਹੈ, ਸਾਨੂੰ ਮਾੜੇ ਸੁਪਨੇ ਆਉਂਦੇ ਆ, ਅਸੀਂ ਤਬਕ ਕੇ ਉੱਠ ਜਾਂਦੇ ਆ, ਸਾਨੂੰ ਰਾਤ ਨੂੰ ਗੂੜ੍ਹੀ ਨੀਂਦ ਨਹੀਂ ਆਉਂਦੀ। ਤਾਂ ਤੁਸੀਂ ਅੱਜ ਤੋਂ ਹੀ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਸੌਣਾ ਸ਼ੁਰੂ ਕਰ ਦਿਓ। ਇਹ ਤੁਹਾਡੇ ਕੱਢੇ ਹੋਏ 5-7 ਮਿੰਟ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਦੇਣਗੇ। ਤੁਹਾਡੇ ਜੀਵਨ ਦੇ ਵਿੱਚ ਇਹ ਪਾਠ ਕਰਕੇ ਹੀ ਬਦਲਾਵ ਹੋਣਾ ਸ਼ੁਰੂ ਹੋ ਜਾਣਾ ਹੈ। ਜਦੋਂ ਰਾਤ ਨੂੰ ਸੌਣ ਲੱਗਿਆਂ ਇਹ ਪਾਠ ਕਰੋਗੇ ਤਾਂ ਰਾਤ ਨੂੰ ਕਿਸੇ ਪ੍ਰਕਾਰ ਦਾ ਡਰ ਭੈ ਨਹੀਂ ਲੱਗਣਾ, ਸੋਹਣੀ ਨੀਂਦ ਸੌਂ ਜਾਓਗੇ, ਗੂੜ੍ਹੀ ਨੀਂਦ ਆਵੇਗੀ ਅਤੇ ਜਦੋਂ ਸਵੇਰੇ ਉੱਠੋਗੇ, ਉੱਠਦਿਆਂ ਸਾਰ ਮਨ ਚੁਸਤੀ ਫੁਰਤੀ ਦੇ ਵਿੱਚ ਹੋਵੇਗਾ। ਪਰ ਜੇਕਰ ਅਸੀਂ ਰਾਤ ਨੂੰ ਫਿਲਮਾਂ ਨਾਟਕ ਦੇਖ ਕੇ ਸੌਂਦੇ ਹਾਂ ਜਾਂ ਹੋਰ ਕੋਈ ਵੀ ਬੋਝ ਚਿੰਤਾ ਵਾਲੀ ਗੱਲ ਸੋਚਦੇ ਸੋਚਦੇ ਸੌਂ ਜਾਂਦੇ ਹਾਂ, ਤਾਂ ਫਿਰ ਉਹੀ ਗੱਲਾਂ ਸਾਰੀ ਰਾਤ ਸਾਡੇ ਮਨ ਦੇ ਵਿੱਚ ਚੱਲਦੀਆਂ ਨੇ ਅਤੇ ਸਵੇਰੇ ਉੱਠਦਿਆਂ ਸਾਰ ਵੀ ਉੱਥੋਂ ਹੀ ਕਹਾਣੀ ਸ਼ੁਰੂ ਹੋ ਜਾਂਦੀ ਆ। ਆਪਾਂ ਅੱਗੇ ਵੀ ਬਹੁਤ ਵਾਰ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹੁੰਦੇ ਹਾਂ ਕਿ ਰਾਤ ਨੂੰ ਆਪਾਂ ਜੋ ਸੋਚਦੇ ਸੋਚਦੇ ਸੌਵਾਂਗੇ, ਸਵੇਰੇ ਉਹੀ ਸੋਚ, ਉਹੀ ਵਿਚਾਰ ਆਪਣੇ ਆਪ ਹੀ ਸਾਡੇ ਮਨ ਦੇ ਵਿੱਚ ਚੱਲਣੇ ਸ਼ੁਰੂ ਹੋ ਜਾਂਦੇ, ਕਿਉਂਕਿ ਉਹ ਸਾਰੀ ਰਾਤ ਵਿਚਾਰ ਚੱਲਦੇ ਰਹੇ, ਖਤਮ ਹੀ ਨਹੀਂ ਹੋਏ। ਤਾਂ ਫਿਰ ਜੇਕਰ ਵਾਹਿਗੁਰੂ ਜੀ ਦਾ ਨਾਮ ਜਪਦੇ ਜਪਦੇ ਸੌਵਾਂਗੇ ਤਾਂ ਫਿਰ ਸਾਰੀ ਰਾਤ ਸਾਡੇ ਮਨ ਵਿੱਚ ਵਾਹਿਗੁਰੂ ਜੀ ਦਾ ਜਾਪ ਚੱਲੇਗਾ, ਉੱਠਦਿਆਂ ਸਾਰ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ। ਰਾਤ ਨੂੰ ਪਾਠ ਕਰਨ ਦਾ, ਸਿਮਰਨ ਕਰਨ ਦਾ ਇੰਨਾ ਵੱਡਾ ਫਾਇਦਾ ਹੈ। ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਨੇ ਵੀ ਜਿਨ੍ਹਾਂ ਨੇ ਸਵੇਰੇ ਉੱਠ ਕੇ ਦਹੀਂ ਖਾਣਾ ਹੁੰਦਾ ਹੈ ਨਾ, ਉਹ ਰਾਤ ਨੂੰ ਜਾਗ ਲਾ ਕੇ ਸੌਂਦੇ ਆ। ਤੇ ਬਸ ਰਾਤ ਨੂੰ ਜਪਿਆ ਹੋਇਆ ਸਮਝ ਲਓ ਜਾਗ ਆ। ਜੇ ਸਵੇਰੇ ਉੱਠ ਕੇ ਜਪਣਾ ਏ, ਆਪਣੇ ਗੁਰੂ ਦੀ ਗੋਦ ਦਾ ਆਨੰਦ ਮਾਣਨਾ ਏ, ਤਾਂ ਫਿਰ ਇਹ ਗੋਦ ਰਾਤ ਨੂੰ ਹੀ ਮੱਲਣੀ ਪੈਣੀ ਆ। ਭਾਵ ਕਿ ਰਾਤ ਨੂੰ ਵੀ ਜਪਣਾ ਪੈਣਾ ਹੈ, ਵਾਹਿਗੁਰੂ ਜੀ ਨੂੰ ਯਾਦ ਕਰਨਾ ਪੈਣਾ ਹੈ ਅਤੇ ਸਵੇਰੇ ਸਾਨੂੰ ਯਾਦ ਕਰਨ ਦੀ ਲੋੜ ਨਹੀਂ ਪੈਣੀ, ਸਗੋਂ ਵਾਹਿਗੁਰੂ ਜੀ ਸਾਨੂੰ ਯਾਦ ਕਰਨਗੇ, ਸਾਨੂੰ ਗੂੜ੍ਹੀ ਨੀਂਦ ਦੇ ਵਿੱਚੋਂ ਵੀ ਉਠਾ ਲੈਣਗੇ। ਜੇ ਆਲਸ ਪਿਆ ਵੀ ਹੋਇਆ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਉੱਠਣ ਦਾ ਉੱਦਮ ਦੇ ਦੇਣਗੇ, ਉਠਾ ਕੇ ਆਪੇ ਹੀ ਨਾਮ ਜਪਾ ਲੈਣਗੇ। ਤੁਸੀਂ ਅੱਜ ਤੋਂ ਹੀ ਰਾਤ ਨੂੰ ਇਹ 10-15 ਮਿੰਟ ਸਿਮਰਨ ਕਰਨਾ ਸ਼ੁਰੂ ਕਰ ਦਿਓ। ਮਨ ਜੁੜੇ ਚਾਹੇ ਨਾ ਜੁੜੇ, ਤੁਸੀਂ ਇੱਕ ਵਾਰ ਪਰਮਾਤਮਾ ਦੀ ਯਾਦ ਵਿੱਚ ਬੈਠਣਾ ਸ਼ੁਰੂ ਕਰੋ, ਬਾਕੀ ਸਾਰਾ ਕੰਮ ਪਰਮਪਿਤਾ ਪਰਮਾਤਮਾ ਜੀ ਨੇ ਆਪੇ ਕਰ ਲੈਣਾ ਹੈ। ਸਾਡੇ ਵੱਲੋਂ ਤਾਂ ਇੱਕ ਕਦਮ ਵਾਹਿਗੁਰੂ ਜੀ ਵੱਲ ਵਧਾਉਣ ਦੀ ਲੋੜ ਹੁੰਦੀ ਆ, ਬਾਕੀ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਗੁਰੂ ਸਾਹਿਬ ਜੀ ਸਾਡੀ ਬਾਂਹ ਫੜ ਲੈਂਦੇ ਨੇ। ਸੋ ਜੇ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਹੋ ਤਾਂ ਅੱਜ ਤੋਂ ਇੰਨੀਆਂ ਕੁ ਆਦਤਾਂ ਦੇ ਵਿੱਚ ਬਦਲਾਵ ਜ਼ਰੂਰ ਕਰੋ। ਇੱਕ ਰਾਤ ਨੂੰ ਸੌਣ ਤੋਂ ਘੱਟੋ ਘੱਟ 1-2 ਘੰਟੇ ਪਹਿਲਾਂ ਭੋਜਨ ਪ੍ਰਸ਼ਾਦਾ ਛਕ ਲਓ ਅਤੇ ਸਮੇਂ ਸਿਰ ਸੌਂ ਜਾਓ। ਸੌਣ ਤੋਂ ਪਹਿਲਾਂ ਟੀਵੀ, ਮੋਬਾਈਲ ਬੰਦ ਕਰ ਦਿਓ। ਸੌਣ ਤੋਂ ਪਹਿਲਾਂ ਜੋ ਵੀ ਤੁਹਾਡੇ ਮਨ ਦੇ ਬੋਝ ਆ, ਚਿੰਤਾਵਾਂ ਏ, ਉਹ ਗੁਰੂ ਨਾਲ ਸਾਂਝੀਆਂ ਕਰੋ। ਸੌਣ ਤੋਂ ਪਹਿਲਾਂ ਆਪਣੇ ਦਿਨ ਭਰ ਦੀਆਂ ਗਲਤੀਆਂ, ਗੁਨਾਹਾਂ ਦੇ ਲਈ ਵਾਹਿਗੁਰੂ ਜੀ ਤੋਂ ਮਾਫੀ ਮੰਗੋ। ਸੌਣ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਉਹਨਾਂ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ ਅਤੇ ਸੌਣ ਤੋਂ ਪਹਿਲਾਂ ਆਪਣੇ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਜ਼ੀ ਲਾ ਕੇ ਸੌਵੋ, ਭਾਵ ਕਿ ਅਰਦਾਸ ਬੇਨਤੀ ਕਰਕੇ ਸੌਵੋ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨੀ, ਮੈਂ ਆਲਸੀ ਹਾਂ, ਮੈਂ ਦਲਿੱਦਰੀ ਹਾਂ, ਮੇਰੇ ਤੋਂ ਸਵੇਰੇ ਉੱਠਿਆ ਨਹੀਂ ਜਾਂਦਾ, ਪਰ ਮੈਂ ਉੱਠਣਾ ਚਾਹੁੰਦਾ ਹਾਂ, ਆਪ ਜੀ ਦੀ ਨਿੱਘੀ ਪਿਆਰੀ ਪਵਿੱਤਰ ਗੋਦ ਦਾ ਨਿੱਘ ਮਾਣਨਾ ਚਾਹੁੰਦਾ ਹਾਂ। ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਵੀ ਆਪ ਜੀ ਆਪਣੀ ਗੋਦ ਦਾ ਨਿੱਘ ਦਿਓ, ਆਪਣੀ ਗੋਦ ਵਿੱਚ ਬਿਠਾ ਕੇ ਆਪਣਾ ਨਾਮ ਜਪਾਓ। ਤਾਂ ਦੇਖਣਾ ਜਦੋਂ ਇਸ ਤਰ੍ਹਾਂ ਮਿੰਨਤਾਂ ਤਰਲੇ ਕਰਕੇ ਸੌਵਾਂਗੇ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਅਰਜ਼ੀਆਂ ਲਾ ਕੇ ਸੌਵਾਂਗੇ, ਤਾਂ ਫਿਰ ਹੋ ਹੀ ਨਹੀਂ ਸਕਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਉਠਾਉਣ ਨਾ। ਸਾਡੇ ਮਨ ਦੇ ਵਿੱਚ ਜਦੋਂ ਹੀ ਅੰਮ੍ਰਿਤ ਵੇਲੇ ਦੇ ਪ੍ਰਤੀ ਚਾਅ ਪੈਦਾ ਹੁੰਦਾ ਏ, ਉਹ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦੀ ਤੜਫ ਸਾਡੇ ਮਨ ਅੰਦਰ ਪੈਦਾ ਹੁੰਦੀ ਹੈ ਤੇ ਸਾਡੇ ਨਾਲੋਂ ਕਿਤੇ ਜ਼ਿਆਦਾ ਖਿੱਚ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਪੈਂਦੀ ਆ। ਸਤਿਗੁਰ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰ ਦਿੰਦੇ ਨੇ। ਸੋ ਅੱਜ ਤੋਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ ਜੀ, ਫਿਰ ਸਵੇਰੇ ਦੱਸਿਓ ਵੀ ਤੁਹਾਨੂੰ ਜਾਗ ਆਈ ਆ ਕਿ ਨਹੀਂ ਆਈ। ਅੱਜ ਰਾਤ ਨੂੰ ਇਹ ਸਾਰੇ ਕੰਮ ਕਰਕੇ ਸੌਂਇਓ ਜੀ। ਗੁਨਾਹਾਂ ਦੀ ਮਾਫੀ ਮੰਗ ਕੇ ਸੌਣੀ ਆ, ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਕੇ ਸੌਣਾ ਏ ਤੇ 10-15 ਮਿੰਟ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਏ ਤੇ ਆਪਣੀ ਅਰਜ਼ੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜ਼ਰੂਰ ਲਾਉਣੀ ਆ।